ਇਹਨਾਂ ਨਾਲ ਬੱਚਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ।
ਅੱਗੇ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਹੈ। ਗਾਂ ਤੁਹਾਨੂੰ ਤੋਕੜ ਗੱਭਣ ਦਿਖਾਵਾਂਗੇ ਤੇ ਇੱਕ ਮੱਝ ਵੀ ਤੁਹਾਨੂੰ ਤੋਕੜ ਗੱਭਣ ਦਿਖਾਉਣੀ ਹੈ ਤੇ ਬਾਕੀ ਸੱਜਣਾ ਤੁਹਾਨੂੰ ਦਿਖਾਵਾਂਗੇ। ਬਾਕੀ ਵੀਡੀਓ ਪੂਰੀ ਜ਼ਰੂਰ ਵੇਖਿਓ। ਤਾਜ਼ੀਆਂ ਸੂਈਆਂ ਜਿਹੜੀਆਂ ਆਪਣੀਆਂ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣਾ ਵੀ ਆਪਣੀਆਂ ਪਾਸ ਕਰਕੇ ਖੜੋ। ਜੋ ਵੀ ਹੈ ਇੱਥੋਂ ਤਸੱਲੀ ਪਸ਼ੂ ਦੀ ਆਪਣੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਵਿਕ ਗਿਆ ਮਾਲ ਪਰਸੋਂ ਵਾਲਾ?
ਹਾਂਜੀ ਹਾਂਜੀ ਵੇਖ ਗਿਆ ਜੀ।
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਫਿਰ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ, ਤੇ ਸ਼ੁਰੂਆਤ ਫਿਰ ਆ ਤਾਜੀ ਸੂਈ ਝੋਟੀ ਤੋਂ ਹੀ ਕਰ ਲਈਏ।
ਹਾਂਜੀ ਹਾਂਜੀ ਵੀਰ ਜੀ, ਕੱਲ ਆ ਤੀਜਾ ਦਿਨ ਹੈ ਝੋਟੀ ਸੂਈ ਨੂੰ, ਪਰਸੋਂ ਦੀ ਸੂਈ।
ਠੀਕ ਹੈ ਜੀ।
ਵੇਖੋ ਝੋਟੀ ਨੂੰ ਚੀਜ਼ਾਂ ਕੀ ਲੱਗੀਆਂ ਆ। ਬੱਚੇ ਛੱਡੀਏ ਵਿੱਚ ਧਾਰਾ ਮਰਵਾ ਦਈਏ।
ਆਹ ਬੱਚਾ ਇਹਦਾ।
ਬਹੁਤ ਗਾੜ ਹੈ ਵੀਰ ਜੀ, ਦੋ ਕਿਲੋ ਦੀ ਗਾੜ ਵੀ ਹੋਊਗੀ ਤੇ ਪਛਾੜ ਵੀ ਬਹੁਤ। ਵੇਖੋ ਲੇਵਾ ਕੀ ਲੱਗਾ ਝੋਟੀ ਨੂੰ।
ਠੀਕ ਹੈ ਜੀ। ਬੱਚਾ ਕੀ ਜੀ ਮਗਰ?
ਕਟਾ ਨਾੜੂ ਦੇ ਨਾਲ ਜੇ ਵੇਖ ਲਓ,
ਮਗਰ ਇਹਦੇ ਕੱਟਾ, ਬਿਲਕੁਲ ਤਾਜ਼ਾ ਹੀ ਬੱਚਾ ਜਿਹੜਾ ਆਹ ਦੇਖ ਸਕਦੇ ਨਾੜੂ ਜਿਹੜਾ ਨਾਲ ਹੀ ਹੈ। ਬਾਕੀ ਕੂਲਾ ਹੀ ਬੱਚਾ ਆ ਤੇ ਉਤਰਾ ਇਹ ਆ ਵੀ ਚਲੋ ਥੱਲਿਓਂ ਸਫਾਈ ਜੀ।
ਬਹੁਤ ਸਾਫ ਝੋਟੀ।
ਪਸਮ ਕੀ ਆ ਵੀਰ ਜੀ ਫਿਰ?
ਵੇਖੋ ਵੀਰ ਜੀ ਥਣ ਕੱਢਦੀ, ਵੇਖੋ ਨਾੜ ਕਿੱਦਾਂ ਦੀ ਬਰੀਕ ਬਰੀਕ ਬਹਾਨੇ ਦੇ।
ਦਿਖਾ ਦਿਓ ਚਵਾ ਫਿਰ।
ਉਹ ਚਵਾ ਚੰਗਾ ਝੋਟੀ ਦਾ ਤੇ ਮੈਂ ਤਾਂ ਵੇਖੋ ਨਿਆਣਾ ਭਾਈ ਚੋਲੇ ਇੰਨੀ ਪੋਲੀ ਤੇ ਮੋਟੀ ਧਾਰ ਆ ਕਿਤੇ ਝੋਟੀ ਲੱਗੀ।
ਆਹ ਅਗਲੇ ਥਣਾਂ ਦਾ ਚਵਾ ਦੇਖ ਸਕਦੇ ਜੀ।
ਵੇਖੋ ਵੇਖੋ
ਠੀਕ ਹੈ ਜੀ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਉਹ ਕੀ ਜਾਂ ਵੇਖੋ ਝੋਟੀ ਨੂੰ ਵੀਰ ਜੀ ਕੀ ਲੱਗੀ, ਲੇਵਾ ਕਦਾ ਥੱਪਾ ਹੀ ਲਾਈ ਫਿਰਦੀ ਹੈ। ਹਾਂ
ਕਿੰਨੇ ਕੁ ਦੁੱਧ ਵਾਲੀ ਹੈ ਵੀਰ ਜੀ ਇਹ?
ਦੁੱਧ ਵੀਰ ਜੀ ਤੇਰਾਂ ਚੌਦਾਂ ਕਿਲੋ ਝੋਟੀ ਦੇ ਦੋਗੇ, ਦਸ ਹਜ਼ਾਰ ਕਿਲੋ ਬੋਲਾ ਹੀ ਹੋਊਗਾ, ਚੋਗੇ ਦੇਣਾ ਆ।
ਹਾਂ, ਦੇਖ ਸਕਦੇ ਹਵਾਨਾ ਇਹਦਾ।
ਇਹ ਝੋਟੀ ਉਦਾਂ ਨਹੀਂ, ਦੋ ਡੰਗ ਚਵਾ ਕੇ ਦੇਣੀ।
ਕਿੰਨਾ ਜੀ ਹੁਣ ਬੋਲਾ
ਦਸ ਲੀਟਰ ਤੋਂ ਬਾਹਰ ਹੋਊਗਾ ਬੋਲਾ।
ਤੇ ਕਿੰਨਾ ਕਰੀ ਜਾਊਗੀ?
ਦੁੱਧ ਵੀਰ ਜੀ ਤੇਰਾਂ ਚੌਦਾਂ ਕਿਲੋ ਝੋਟੀ ਨੂੰ ਦੇ ਜਾਣਾ।
ਮੁੱਲ ਫਿਰ ਇਹਦਾ?
ਮੁੱਲ ਦੇ ਤਾਂ ਪਚਾਨਵੇਂ ਹਜ਼ਾਰ ਦੇ,
ਤੇ ਕਿੰਨੇ ਦੀ ਜੱਸ ਨੂੰ ਕਰਨੀ ਹੈ?
ਨੱਬੇ ਦੀ।
ਨੱਬੇ ਦੀ ਕਿ ਕਰਨੀ ਛੋਟ ਛਾਟ ਹੋਰ?
ਹਾਂਜੀ, ਦੱਸੋ ਕਰ ਦਿੰਦੇ ਆ।
ਕਰ ਦੋ ਕੋਈ ਦੋ ਤਿੰਨ ਹਜ਼ਾਰ।
ਪਚਾਸੀ ਹਜ਼ਾਰ ਛੋਟ ਕਰਾਂਗੇ ਝੋਟੀ ਥੱਲੇ ਦਸ ਹਜ਼ਾਰ ਕਿਲੋ ਬੋਲਾ ਚੋ ਕੇ ਤਸੱਲੀ ਕਰਕੇ ਵਿਖਾ ਜਾਵੇ। ਇੱਧਰ ਮਾਰੋ ਇੱਕ ਵਾਰੀ, ਵੇਖੋ ਥਣ ਕੀ ਕੀ ਲੱਗਾ, ਵੇਖੋ ਇੱਧਰ ਅਗਲੇ ਬੰਨੇ ਕਰੀ ਕੈਮਰਾ ਮਾਰ, ਕਿਤੇ ਕਿਤੇ ਨਾ ਲੱਗਣਾ ਕਰਮ ਵਾਲੀ ਨੂੰ।
ਠੀਕ। ਬਾਕੀ ਚਲੋ ਸਫਾਈ ਜਾਂ ਜਿੰਨੀ, ਬਾਕੀ ਗਾੜ ਵੀ ਇਹਦੀ ਚੰਗੀ ਆ, ਹਵਾਨਾ ਗਾਂ ਵੀ ਚੰਗਾ ਆ। ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਆ।
ਉਹ ਗੱਬਣ
ਬਾਕੀ ਕੋਈ ਵੀਰ ਆਣ ਕੇ ਵੇਖੇ ਪ੍ਰੋਪਰ ਕੱਦ ਕਾਠ ਦਾ ਸਾਰੀਆਂ ਚੀਜ਼ਾਂ ਦਾ ਪਤਾ ਲੱਗ ਜਾਂਦਾ ਹੈ।
ਵੇਖੋ ਝੋਟੀ ਵਾਲੀ ਵੀਰ ਜੀ, ਦੂਜਾ ਸੂਆ ਝੋਟੀ ਦਾ ਤਿਆਰ ਹੈ ਵੀ।
ਹੁਣ ਆ ਗੱਬਨ ਝੋਟੀ ਤੁਹਾਨੂੰ ਦਿਖਾਉਣੀ। ਠੀਕ ਹੈ, ਅੱਛਾ ਦੂਸਰਾ ਸੂਣਾ ਵੇਖਣ ਨੂੰ ਜਿਹੜਾ ਵਾ ਜੇ ਬਹਾਨੇ ਵੱਲ ਲੱਗੀ ਹੈ ਤੇ ਪਹਿਲਾਂ ਹੀ ਲੱਗਦੀ ਵੇਖਣ ਨੂੰ।
ਖੋਲ ਨਹੀਂ, ਦੂਜਾ ਸੂਆ ਸੂਣਾ ਝੋਟੀ।
ਠੀਕ ਹੈ, ਬਾਕੀ ਫੱਬਦੀ ਆ ਝੋਟੀ। ਚਲੋ
ਪਹਿਲਾਂ ਝੋਟੀ ਨੇ ਵੀਰ ਜੀ ਗਿਆਰਾਂ ਬਾਰਾਂ ਕਿਲੋ ਦੁੱਧ ਝੋਟੀ ਨੇ ਚਵਾਇਆ ਨਹੀਂ, ਦੁੱਧ ਇਹ ਝੋਟੀ ਤੇਰਾਂ ਕਿਲੋ ਦੇ ਜੂਗੀ।
ਤੇ ਯਾਰ ਕੀ ਕਿੰਨਾ ਕੁ ਚਵਾਈ ਜਾਊਗੀ? ਠੀਕ ਹੈ ਜੀ।
ਵੇਖੋ ਨਿੱਕਾ ਸਿੰਘ ਕਿੱਦਾਂ ਦੀ ਝੋਟੀ ਹੈ,
ਆ ਚਿਹਰਾ ਦੇਖ ਸਕਦੇ ਜੀ ਇਹਦਾ, ਬਿਲਕੁਲ ਗੋਲ ਸਿੰਗ ਦੀ ਝੋਟੀ ਆ, ਸਾਫ ਸੁਥਰੀ ਆ ਜਿੰਨੀ ਵੀ।
ਥੱਲਿਓਂ ਵੇਖੋ
ਸਿੱਧੀ ਲਾ ਜਾਓ ਇੱਕ ਵਾਰੀ ਫਿਰ।
ਡਰਦੀ ਆ।
ਬਾਕੀ ਤਿਆਰੀ 'ਚ ਹੀ ਆ, ਬਾਕੀ ਇਹ ਵੀ ਥੱਲਿਆਂ ਸਫਾਈ 'ਚ ਤਿਆਰ ਹੁੰਦੀ ਹੈ ਜਿੰਨੀ ਵੀ। ਆਹ ਦੇਖ ਸਕਦੇ ਹਵਾਨਾ ਇਹਦਾ ਮਗਰੋਂ ਇੱਕ ਵਾਰੀ, ਤੇ ਇਹਦੇ ਥਣ ਵੀ ਤੁਹਾਨੂੰ ਦਿਖਾ ਦਈਏ ਇੱਕ। ਬਾਕੀ ਹਵਾਨਾ ਗਾਂ ਨੂੰ ਗਾੜ ਵੀ ਚੰਗੀ ਤਿਆਰ ਕਰਨ ਦੀ ਆ। ਉਹਦੇ ਕਿ ਅਗਲੇ ਪਿਛਲੇ ਥਣਾਂ ਦਾ ਸਾਈਜ਼ ਲਗਭਗ ਇੱਕੋ ਜਿਹਾ ਹੀ ਆ।
ਚਾਰੇ ਥਣ ਇੱਕੋ ਜਿਹੀ ਝੋਟੀ ਲੱਗੇ, ਵੇਖੋ ਵਿਰਲਾ ਕਿੱਥੇ ਕਿੱਥੇ ਲੱਗਾ ਵੇਖੋ।
ਇੱਕ ਵਾਰੀ ਕਰਿਓ ਇੱਧਰ ਨੂੰ। ਆਹ ਦੇਖ ਸਕਦੇ। ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ ਤੇ ਮੁੱਲ ਫਿਰ ਇਹਦਾ?
ਦੁੱਧ ਵੀਰ ਜੀ ਤੇਰਾਂ ਚੌਦਾਂ ਲੀਟਰ ਝੋਟੀ ਦਊਗੀ। ਮੁੱਲ ਤੇ ਤਾਂ ਵੀਰ ਜੀ ਕਰਨ ਨੂੰ ਭਾਵੇਂ ਦਾ ਵੀ ਲੱਖ ਕਰੀ ਜਾਈਏ, ਇਹ ਨੱਬੇ ਹਜ਼ਾਰ ਦੀ ਝੋਟੀ ਦੇ ਦੀ।
ਹਾਂਜੀ, ਅੱਛਾ ਨੱਬੇ ਹਜ਼ਾਰ ਦੀ। ਕਿ ਕਰ ਦਈਏ ਛੋਟ ਛਾਟ ਹੋਰ?
ਹਾਂਜੀ, ਦੋ ਛੱਡ ਦਾਂਗੇ ਨੱਬੇ ਹਜ਼ਾਰ
ਪੰਜ ਹੀ ਛੱਡੀਏ ਨੱਬੇ 'ਚ।
ਦੇ ਦਿਆਂਗੇ।
ਪਚਾਸੀ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ।
ਝੋਟੀਆਂ ਦੋਵੇਂ ਸਿਰੇ ਦੀਆਂ ਆ, ਕੋਈ ਸਾਈਡ ਦਾ ਝੋਟੀਆਂ ਬਿਲਕੁਲ ਸਾਫ ਸੁਥਰੀਆਂ ਝੋਟੀਆਂ ਆ।
ਠੀਕ ਹੈ ਜੀ। ਤੇ ਬਾਕੀ ਆ ਚਿਹਰਾ ਇਹਦਾ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਜੀ, ਗੋਲ ਸਿੰਗ ਦੀ ਝੋਟੀ ਆ। ਹੁਣ ਆ ਜਿਹੜੀ ਤੁਹਾਨੂੰ ਵਿਖਾਉਣੀ ਆ
ਆਹ
ਤੀਸਰੇ ਨੰਬਰ ਤੇ, ਇਹ ਬੱਚੇ ਤੋਂ ਬਿਨਾਂ ਹੀ ਜੇ ਵੀਰ ਜੀ?
ਵੀਰ ਜੀ ਇਹ ਪਹਿਲਾਂ ਝੋਟੀ ਸੂਈ ਏ, ਗਾਂ ਟੀਕਾ ਭਰਾਇਆ ਜੀ, ਗਰੰਟੀ ਕੋਈ ਨਹੀਂ ਏ।
ਅੱਛਾ ਅੱਛਾ
ਦੁੱਧ ਸੱਤ ਕਿਲੋ ਕਹਿੰਦੀ ਏ, ਛੇ ਕਿਲੋ ਕਰਕੇ ਦੇਣੀ ਹੈ।
ਅੱਛਾ,
ਹਾਂਜੀ, ਬਗਾਨੇ ਘਰ ਭਾਈ ਜਾ ਕੇ ਟੀਕਾ ਲਾਵੇ, ਉਹਨਾਂ ਘਰ ਪਹਾੜੇ ਤੇ ਮਿਲੀ ਚਾਰੂ ਚੂਰੂ ਬੜੀ ਝੋਟੀ, ਭੁੱਖੇ ਘਰੋਂ ਆਈ, ਦੁੱਧ ਵੀ ਸੱਤ ਅੱਠ ਕਿਲੋ ਦੇਈ ਜਾਊ, ਸੇਵਾ ਵਾਲਾ ਵੀਰ ਲੈ ਜਾਊਗਾ ਜੀ, ਸਾਂਭੀ ਨਹੀਂ ਉਹਨਾਂ ਨੇ।
ਠੀਕ ਹੈ ਜੀ।
ਚੱਲ ਵਾਪਸ ਮਾ ਇੱਕ ਨੰਬਰ ਹੋਊਗਾ।
ਆ ਥਣ ਤੇ ਦੇਖ ਸਕਦੇ ਇਹਦੇ ਵੀ, ਤੋਰ ਦੋ ਲੈ ਜਾਓ ਫਿਰ।
ਵੇਖੋ ਝੋਟੀ ਕਿੱਡੀ ਸਾਫ ਸੁਥਰੀ ਹੈ।
ਛੇ ਕੁ ਕਿੱਲੋ ਹੁਣ ਦੁੱਧ ਕਹਿੰਦੇ ਕਿ ਮੰਨ ਕੇ ਚੱਲੋ।
ਉਹ ਤੇ ਦਿਹਾੜੀ ਰਹਿ ਗਈ, ਅੱਠ ਕਿਲੋ ਕਰ ਦਿਆਂਗੇ। ਲੈ ਆ, ਚਾਰੂ ਬੜੀ ਤੁਹਾਡੇ ਸਾਹਮਣੇ ਹੁਣੇ ਲਾਈਏ, ਵੇਖੋ ਕਿੱਦਾਂ ਪੱਠਿਆਂ ਨੂੰ ਪਈ ਆ।
ਅਜੇ ਆਈ ਵੀ ਹੋਣੀ ਆ, ਦਸ ਕੁ ਮਿੰਟ ਹੋਏ ਆਈ ਨੂੰ।
ਥੱਲੇ ਵੇਖੋ ਕਿੱਡੀ ਸਾਫ ਹੈ।
ਆ ਥੱਲੇ ਵੀ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ ਵੀ
ਮੁੱਲ ਇਹਦਾ ਪੰਜਾਹ ਹਜ਼ਾਰ ਜੀ।
ਪੰਜਾਹ ਹਜ਼ਾਰ ਆ।
ਹਾਂਜੀ, ਦੱਸ ਦੋ ਕਿੰਨੇ ਦੇ ਦੀ?
ਕਿੰਨੇ ਦੀ ਦੇ ਦੇਣੀ? ਪੰਤਾਲੀ ਹਜ਼ਾਰ ਦੀ ਦੇ ਦਈਏ।
ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਇੱਕ ਆ ਤੋਕੜ ਗੱਭਣ ਮੱਝ ਵੀ ਜੇ।
ਹਾਂਜੀ, ਇਹਨੂੰ ਵੀਰ ਜੀ ਛੇਵਾਂ ਮਹੀਨਾ ਦੀ ਗੱਭਣ ਜੀ, ਚੈੱਕ ਕਰਾ ਕੇ ਭਾਵੇਂ ਬੜੇ ਪੰਜ ਕਿਲੋ ਦੁੱਧ ਹੋਊ ਥੱਲੇ।
ਅੱਛਾ ਅੱਛਾ, ਸੱਜਰ ਕਿੰਨੇ ਕੁ ਦੁੱਧ ਵਾਲੀ ਹੈ?
ਹਾਂਜੀ, ਕੋਲ ਦੁੱਧ ਵੀਰ ਜੀ ਚੌਦਾਂ ਪੰਦਰਾਂ ਕਿਲੋ ਦਿੰਦੀ, ਵੱਡੀ ਮਹੀਂ ਆ, ਪੰਜਾਹ ਹਜ਼ਾਰ ਦੀ ਉੱਦਾਂ ਮਹੀਂ ਆ।
ਠੀਕ ਹੈ। ਮੱਝ ਚਲੋ ਭਾਰੀ ਆ ਉਤਰਾ।
ਹਾਂਜੀ,
ਬਾਕੀ ਚੈੱਕ ਪਾਸ ਆ, ਕੋਈ ਵੀਰ ਆਪਣੀ ਚੈੱਕ ਪਾਸ ਕਰਵਾ ਲੇ ਜ਼ਰੂਰ। ਥੱਲਿਓਂ ਚੰਗੀ ਖੁੱਲੀ ਆ, ਜਿੱਦਣ ਹਵਾਨਾ ਭਰੂਗੀ ਥੱਲਿਓਂ ਚੰਗੀ ਤਿਆਰ ਹੋਊਗੀ।
ਆਪਾਂ ਪੁਰਾਣਾ ਗਾਈ ਦਾ ਰੱਸਾ ਨਹੀਂ ਲਾਇਆ।
ਆ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੇ ਇਹਦਾ ਮੁੱਲ ਵੀਰ ਜੀ ਫਿਰ
ਮੁੱਲ ਇਹਦਾ ਬਾਹਠ ਹਜ਼ਾਰ ਜੀ।
ਬਾਹਠ ਹਜ਼ਾਰ।
ਹਾਂਜੀ,
ਸੱਠ ਚੋਂ ਕਰੀਏ ਕਿੰਨੀ ਛੋਟ ਕਰਦੇ ਜੇ?
ਹਜ਼ਾਰ ਕਰ ਦਈਏ,
ਹੋਰ ਕਰੀਏ
ਦੋ ਛੱਡ ਦੇਣੇ,
ਜੱਸ ਨੂੰ ਬਿਲਕੁਲ ਕਰ ਦੋ ਫਿਰ ਪੂਰੇ ਪਚਵੰਜਾ ਦੀ।
ਪੂਰੇ ਪਚਵੰਜਾ ਹਜ਼ਾਰ ਦੀ। ਹਾਂਜੀ,
ਠੀਕ ਹੈ, ਚਲੋ ਬਾਕੀ ਥੋੜੀ ਬਹੁਤੀ ਛੋਟ ਮੌਕੇ ਤੇ ਹੋ ਜਾਊਗੀ।
ਹਾਂ ਵੇਖੋ ਵੀਰ ਜੀ,
ਤੇ ਹੁਣ ਆ ਵੀ ਗਾਂ ਤੋਕੜ ਗੱਭਣ ਆ।
ਇਹਨੂੰ ਪੰਜਵਾਂ ਪੰਜਾਂ ਮਹੀਨਿਆਂ ਦੀ ਹੋ ਪੂਰੀ ਹੋ ਚੱਲੇ ਜੀ, ਛੇਵਾਂ ਲੱਗਣ ਵਾਲਾ।
ਠੀਕ ਹੈ।
ਵੇਖੋ
ਆ ਪਿਛਲੇ ਥਣਾਂ, ਅਗਲੇ ਪਿਛਲੇ ਥਣਾਂ ਦਾ ਚਵਾ ਜੇ ਜਿਹੜਾ ਪੀਰ ਤੋਕੇ ਥਣ।
ਵੇਖੋ ਅਗਲਿਆਂ ਦਾ ਜੀ। ਨਹੀਂ ਨਹੀਂ, ਸਿੱਧੇ ਅਗਲੇ ਦਾ ਅਗਲਾ ਜੀ, ਪੀਰ ਤੋਂ ਕਹੀਂ ਅਗਲੇ ਦਾ ਅਗਲਾ।
ਠੀਕ ਹੈ। ਆ ਅਗਲੇ ਅਗਲੇ ਥਣ ਹੀ ਆ ਤੇ ਆ ਮਗਰਲੇ ਮਗਰਲੇ ਥਣ ਜੀ।
ਹਾਂ, ਥੋੜਾ ਪਿਛਲੇ ਵੇਖੋ ਕੀ ਚੀਜ਼ਾਂ ਲੱਗੀਆਂ ਨਾ, ਵੇਖੋ ਹਵਾਨੇ ਤੇ
ਠੀਕ ਹੈ। ਤੇ ਆ ਥਣ ਵੀ ਇਹਦੇ ਦੇਖ ਸਕਦੇ, ਗੁਲਾਬੀ ਰੰਗ ਦੇ ਥਣ ਆ, ਚਾਰੇ ਥਣ ਇੱਕੋ ਜਿਹੇ ਸਾਈਜ਼ ਤੇ ਇੱਕੋ ਜਿਹੇ ਗੈਪ ਤੇ। ਤੋਰ ਦੋ ਫਿਰ ਇਹਨਾਂ ਨੂੰ। ਬਾਕੀ ਹੈਗੀ ਜਰਸੀ ਕ੍ਰੋਸ ਚ।
ਦੁੱਧ ਵੀ ਵੀਰ ਜੀ ਸੱਤ ਕਿਲੋ ਜਿਹਦੇ ਥੱਲੇ ਲੈ ਆ।
ਕਿੰਨੇ ਚਿਰ ਦੀ ਚੈੱਕ ਪਾਸ ਆ ਵੀਰ ਜੀ ਇਹ?
ਇਹ ਵੀਰ ਜੀ ਪੰਜਾਂ ਮਹੀਨਿਆਂ ਦੀ।
ਪੰਜ ਮਹੀਨੇ ਦੀ ਚੈੱਕ ਪਾਸ ਆ।
ਹਾਂਜੀ।
ਤੇ ਸੱਜਰ ਕਿੰਨੇ ਕੁ ਦੁੱਧ ਵਾਲੀ ਜੀ?
ਦੁੱਧ ਵੀਰ ਜੀ ਸਤਾਰਾਂ ਅਠਾਰਾਂ ਕਿਲੋ ਦਿੱਤਾ ਸੱਜਰ ਨੇ, ਦੂਜੇ ਸੂਆ ਗਾਂ ਸੁਣਾ ਲਈ ਨੇ।
ਅੱਛਾ, ਤੇ ਹੁਣ ਚੈੱਕ ਪਾਸ ਕਿੰਨੇ ਚਿਰ ਦੀ ਹੈ?
ਹਾਂਜੀ। ਪੰਜਾਂ ਮਹੀਨਿਆਂ ਦੀ।
ਤੇ ਇਹਦਾ ਮੁੱਲ?
ਦੁੱਧ ਵੀ ਅੱਠ ਕਿਲੋ ਸੱਤ ਕਿਲੋ ਕਰਕੇ ਦੇਣੀ, ਚੋ ਕੇ ਤਸੱਲੀ ਕਰਕੇ ਖੜੇ, ਕੋਈ ਰੱਸੀ ਨਹੀਂ ਪਾਉਣੀ, ਐਦਾਂ ਹੀ ਚੋ ਕੇ ਤਸੱਲੀ ਕਰਕੇ ਖੜੇ, ਕਿਤੇ ਲੱਤਾਂ ਤੋਂ ਪੈਰ ਤੋਂ ਪੈਰ ਵੀ ਪੁੱਟ ਦੋ, ਕਹੀਂ ਮੁਫਤ ਦੇ ਖੜਾਂਗੇ।
ਠੀਕ ਹੈ, ਠੀਕ ਹੈ।
ਮੁੱਲ ਦੇ ਤਾਂ ਬੱਤੀ ਹਜ਼ਾਰ ਦੇ,
ਤੀਹ ਦੀ ਦੇ ਦਈਏ,
ਹਜ਼ਾਰ ਛੱਡ ਦਈਏ ਤੀਹ ਚੋਂ ਦੇ ਦਾਂਗੇ, ਅਠਾਈ ਹਜ਼ਾਰ ਦੇ ਦਾਂਗੇ, ਕੋਈ ਨਹੀਂ ਕਰ ਦਾਂਗੇ ਛੋਟ।
ਯਾਰ ਹੋਰ ਛੱਡ ਦਈਏ ਫਿਰ ਅਠਾਈ ਹਜ਼ਾਰ ਦੀ। ਮੌਕੇ ਤੇ ਹੋਰ ਕਰ ਦੋਗੇ ਥੋੜ੍ਹਾ ਪਤਾ। ਠੀਕ ਹੈ। ਤੇ ਬਾਕੀ ਇਹ ਆ ਵੀ ਕੋਈ ਤਸੱਲੀ ਕਰਕੇ ਖੜੇ ਨਾ। ਤੇ ਤੋਕੜ ਗੱਭਣ ਕਿੰਨੇ ਕੁ ਦਿਨਾਂ 'ਚ ਕੋਈ ਚੈੱਕ ਕਰਾ ਲੇ?
ਤਸੱਲੀ ਕਰਕੇ ਖੜੇ। ਹਾਂਜੀ, ਜਦੋਂ ਮਰਜ਼ੀ ਹਫ਼ਤੇ ਦੇ ਵਿੱਚ ਵਿੱਚ ਕਰਾ ਲੇ।
ਹਫਤੇ ਦੇ ਵਿੱਚ ਵਿੱਚ ਹਨਾ, ਹਫਤੇ ਦੇ ਵਿੱਚ ਵਿੱਚ ਕੋਈ ਵੀਰ ਆਪਣੀ ਚੈੱਕ ਕਰਵਾ ਲੇ ਜ਼ਰੂਰ।
ਹਾਂਜੀ।
ਤੇ ਬਾਕੀ ਜੋ ਵੀ ਆ ਇੱਥੋਂ ਹੀ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।